ਇੱਕ ਸਤੰਬਰ ਸੋਲਾਂ ਸੌ ਗੱਲ ਚਾਰ ਈਸਵੀ ਦੀ, ਸਭ ਕੁਦਰਤ ਦੇ ਬੰਦੇ ਸੀ ਇਹ ਦਾਰ ਈਸਵੀ ਦੀ।
ਓ ਇਸ ਦੁਨੀਆ ਨੂੰ ਭਉ ਸਾਗਰ ਤੋਂ ਪਾਰ ਲੰਘਾਣੀ ਦਾ ਹਰਿਮੰਦਰ ਪ੍ਰਕਾਸ਼ ਹੋ ਗਿਆ ਧੁਰ ਕੀ ਬਾਣੀ ਦਾ।
ਪਹਿਲਾਂ ਲਿਖ ਕੇ ਸਤਿਗੁਰੂ ਜੀ ਨੇ ਚਿੱਠੀਆਂ ਪਾਈਆਂ ਸੀ, ਸੰਗਤਾਂ ਹੁਮ ਹੁਮਾ ਕੇ ਤੇ ਦਰਸ਼ਨ ਨੂੰ ਆਈਆਂ ਸੀ।
ਓ ਨਰਕ ਤੇ ਜ਼ਿੰਦਗੀ ਭੋਗਦਿਆਂ ਨੂੰ ਸਵਰਗ ਵਖਾਣੀ ਦਾ ਹਰਿਮੰਦਰ ਪ੍ਰਕਾਸ਼ ਹੋ ਗਿਆ ਧੁਰ ਕੀ ਬਾਣੀ ਦਾ।
ਗੁਰੂ ਅਰਜਨ ਨੇ ਕਾਰਜ ਸਭ ਹੱਥੀਂ ਕਰ ਆਪ ਦਿੱਤੇ, ਬਾਬਾ ਬੁੱਢਾ ਸਾਹਿਬ ਜੀ ਮੁਖ ਗ੍ਰੰਥੀ ਥਾਪ ਦਿੱਤੇ।
ਓਏ ਅਗਮ ਅਗੋਚਰ ਕਰਤ ਪੁਰਖ ਦੀ ਬਾਤ ਬਖਾਣੀ ਦਾ ਹਰਿਮੰਦਰ ਪ੍ਰਕਾਸ਼ ਹੋ ਗਿਆ ਧੁਰ ਕੀ ਬਾਣੀ ਦਾ।
ਬਾਬੇ ਬੁੱਢੇ ਮੁਖ ਵਾਕ ਜੀ ਲਿਆ ਗੁਰਬਾਣੀ ਦਾ, ਨਾਲੇ ਉਲਥਾ ਕਰ ਦਿੱਤਾ ਰਤਨਾਂ ਦੀ ਖਾਣੀ ਦਾ।
ਓ ਜਿਸ ਨੂੰ ਪੜਿਆ ਸੁਣਿਆ ਹੋ ਜਾਏ ਭਲਾ ਪੁਰਾਣੀ ਦਾ ਹਰਿਮੰਦਰ ਪ੍ਰਕਾਸ਼ ਹੋ ਗਿਆ ਧੁਰ ਕੀ ਬਾਣੀ ਦਾ।
ਓ ਗੁਰਬਾਣੀ ਦਾ ਰਾਗੀ ਸਿੰਘ ਰਲ ਕੀਰਤਨ ਕਰ ਰਹੇ ਸੀ, ਧੁਰ ਕੀ ਬਾਣੀ ਵਿੱਚੋਂ ਮੀਂਹ ਅੰਮ੍ਰਿਤ ਦੇ ਵਰ ਰਹੇ ਸੀ।
ਓਏ ਅੰਤ ਕਾਲ ਨੂੰ ਜਮਾਂ ਦੇ ਕੋਲੋਂ ਜਿੰਦ ਛਡਾਣੀ ਦਾ ਹਰਿਮੰਦਰ ਪ੍ਰਕਾਸ਼ ਹੋ ਗਿਆ ਧੁਰ ਕੀ ਬਾਣੀ ਦਾ।
ਓ ਗਿਆਨ ਦਾ ਸਾਗਰ ਗੁਰੂ ਗ੍ਰੰਥ ਚੋਂ ਠਾਠਾ ਮਾਰੇ ਪਿਆ, ਗਿਆਨ ਦਾ ਸਾਗਰ ਗੁਰੂ ਗ੍ਰੰਥ ਚੋਂ ਠਾਠਾ ਮਾਰੇ ਪਿਆ, ਖੱਤਰੀ ਬਾਹਮਣ ਸੂਦ ਵੈਸ ਸਭ ਨੂੰ ਸਤਿਕਾਰੇ ਪਿਆ।
ਓ ਪਾ ਦੁੱਖਾਂ ਨੂੰ ਭਾਜਣ ਸੁਖ ਪ੍ਰਵੇਸ਼ ਕਰਾਣੀ ਦਾ ਹਰਿਮੰਦਰ ਪ੍ਰਕਾਸ਼ ਹੋ ਗਿਆ ਧੁਰ ਕੀ ਬਾਣੀ ਦਾ।
ਆਖਿਆ ਹੁਣ ਦੁੱਖ ਸਹਿਣ ਨਹੀਂ ਦੇਣਾ ਜੱਗ ਦੀ ਜਨਨੀ ਨੂੰ, ਪੈਰ ਦੀ ਜੁੱਤੀ ਕਹਿਣ ਨਹੀਂ ਦੇਣਾ ਜੱਗ ਦੀ ਜਨਨੀ ਨੂੰ।
ਓ ਹੱਕ ਬਰਾਬਰ ਔਰਤ ਦਾ ਬਾਣੀ ਵਿੱਚ ਜਾਣੀ ਦਾ ਹਰਿਮੰਦਰ ਪ੍ਰਕਾਸ਼ ਹੋ ਗਿਆ ਧੁਰ ਕੀ ਬਾਣੀ ਦਾ।
ਗੁਰੂ ਗ੍ਰੰਥ ਨੂੰ ਸਾਰੇ ਰਲ ਕੇ ਸੀਸ ਝੁਕਾ ਰਹੇ ਸੀ, ਭਾਈ ਗੁਰਦਾਸ ਤੇ ਗੁਰੂ ਸਾਹਿਬ ਬਲਹਾਰੇ ਜਾ ਰਹੇ ਸੀ।
ਓਏ ਛੂਤ ਛਾਤ ਤੇ ਊਚ ਨੀਚ ਦੇ ਭੇਦ ਮਟਾਣੀ ਦਾ ਹਰਿਮੰਦਰ ਪ੍ਰਕਾਸ਼ ਹੋ ਗਿਆ ਧੁਰ ਕੀ ਬਾਣੀ ਦਾ।
ਗੁਰੂ ਗ੍ਰੰਥ ਨੂੰ ਸਾਰੇ ਰਲ ਕੇ ਸੀਸ ਝੁਕਾ ਰਹੇ ਸੀ, ਭਾਈ ਗੁਰਦਾਸ ਤੇ ਗੁਰੂ ਸਾਹਿਬ ਬਲਹਾਰੇ ਜਾ ਰਹੇ ਸੀ।
ਓਏ ਛੂਤ ਛਾਤ ਤੇ ਊਚ ਨੀਚ ਦੇ ਭੇਦ ਮਟਾਣੀ।
ਦਾ, ਹਰਿਮੰਦਰ ਪ੍ਰਕਾਸ਼ ਹੋਗਿਆ ਧੁਰ ਕੀ ਬਾਣੀ ਦਾ।
Nirmal ਰਿਆੜ ਸੁਲੱਖਣ ਕੇ ਗੁਰ ਸ਼ਬਦ ਨੂੰ ਮੰਨੀ ਦਾ, ਸ਼ਬਦ ਗੁਰੂ ਸਿੱਖਾਂ ਦਾ ਇਹ ਅਸੂਲ ਨੀ ਭੰਨੀ ਦਾ।
ਪੈਰਾਂ ਦੇ ਵਿੱਚ ਰੁਲਦਿਆਂ ਨੂੰ ਅਸਮਾਨ ਉਡਾਣੀ ਦਾ, ਹਰਿਮੰਦਰ ਪ੍ਰਕਾਸ਼ ਹੋ ਗਿਆ ਧੁਰ ਕੀ ਬਾਣੀ ਦਾ।